ਲਓ ਵੀ ਬੇਲੀਓ, ਸੱਠ ਪਚਵੰਜਾ ਲੈ ਕੇ ਆਏ ਆ ਤੁਹਾਡੇ ਵਾਸਤੇ। ਸੋਲਾਂ ਮਾਡਲ ਹੈ, ਪੰਜ ਲੱਖ ਅੜਤਾਲੀ ਹਜ਼ਾਰ ਰੁਪਏ ਡਿਮਾਂਡ ਹੈ, ਹਨਾ। ਸੱਠ ਪਚਵੰਜਾ। ਪਹਿਲਾਂ ਇਹਦੀਆਂ ਚੀਜ਼ਾਂ ਦਿਖਾਉਣ ਤੁਹਾਨੂੰ। ਐਕਸਟਰਾ ਟਾਰਕ ਟਰੈਕਟਰ ਹੈ, ਹਨਾ। ਟੀ ਟਵੰਟੀ ਆ ਗਿਆ, ਯਾਨੀ ਕਿ ਥ੍ਰੀ ਸਪੀਡ 'ਚ ਆ ਗਿਆ, ਹਨਾ। ਬਾਕੀ ਫਾਈਬਰ ਹੁੱਡ ਲੱਗਿਆ, ਟਾਇਰ ਨਵੇਂ ਆ ਗਏ, ਸੋਹਣਾ ਹੈ, ਸੁਨੱਖਾ ਹੈ, ਸਮਿਆ ਹੋਇਆ ਟਰੈਕਟਰ ਹੈ ਤੇ ਟਰੈਕਟਰ ਆਪਣੇ ਭਰਾ ਦਾ ਅਮਰਜੀਤ ਦੇ ਹੈ। ਬਾਕੀ ਡਿਟੇਲ ਆਪਾਂ ਇਹ ਤੋਂ ਲੈ ਲੈਂਦੇ ਆ। ਅਮਰਜੀਤ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਠੀਕ ਠਾਕ,
ਠੀਕ ਠਾਕ ਹੈ। ਥੋੜੀ ਆਵਾਜ਼ ਉੱਚੀ ਰੱਖੀ, ਆਪਾਂ ਸੜਕ ਤੇ। ਹੋਰ ਵਧੀਆ?
ਵਧੀਆ ਜੀ।
ਓਕੇ ਦੀ ਰਿਪੋਰਟ ਹੈ। ਤੇ ਇਹਦੇ ਬਾਰੇ ਦੇ ਯਾਰ ਜਾਣਕਾਰੀ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਟੌਪ ਮਾਡਲ ਟੀ ਟਵੰਟੀ,
ਅੱਛਾ। ਹੂੰ ਅੱਛਾ,
ਚੱਲਿਆ ਸਾਰਾ ਸਤਾਰਾਂ ਅਠਾਰਾਂ ਸੌ ਘੰਟਾ ਫੁੱਲ,
ਫੁੱਲੀ ਸਤਾਰਾਂ ਅਠਾਰਾਂ ਸੌ ਘੰਟਾ। ਅੱਛਾ, ਟਾਇਰ ਨਵੇਂ ਆ ਗਏ ਨਾ, ਸਾਰਾ ਰੀਜਨਲ ਪਿਆ ਹੈ ਨਾ।
ਟਾਇਰ ਨਵੇਂ ਆ, ਟਰੈਕਟਰ ਰੀਅਲ ਵਾਲਾ ਸਾਰਾ ਟੌਪ ਮਾਡਲ ਹੈ।
ਹੂੰ ਤੇ ਬਾਕੀ ਝੋਟੇ ਗੇਅਰ ਵਾਲਾ ਇਹੀ ਵੱਜਦਾ।
ਹਾਂ, ਇਹੀ ਬਾਈ।
ਇਹ ਕੀ ਹਿਸਾਬ ਕਿਤਾਬ ਹੈ ਇਹਦੇ ਝੋਟੇ ਗੇਅਰ ਦਾ ਯਾਰ?
ਇਹ ਟੀ ਟਵੰਟੀ ਬਾਈ ਇੱਧਰ ਆ ਗਿਆ ਬਾਈ, ਉਹ ਤਾਂ ਮੰਨ ਕੇ ਚੱਲੋ ਆ ਆ ਗਿਆ ਗੇਅਰ ਇਹਦਾ, ਦੂਜਾ ਗੇਅਰ ਆ ਗਿਆ ਉਹਦਾ।
ਅੱਛਾ। ਹੂੰ ਅੱਛਾ, ਫੋਰ ਸਪੀਡ ਆ ਗਿਆ।
ਹਾਂ, ਫੋਰ ਸਪੀਡ ਆ ਗਿਆ।
ਅੱਛਾ, ਤੇ ਜਦੋਂ ਕਹਿੰਦੇ ਫੋਰ ਸਪੀਡ ਇਹ ਲੱਗ ਜੇ ਫਿਰ ਗੋਲਦਾ ਨਹੀਂ ਹੈ।
ਮੈਂ ਨਾ ਕਾਹੇ ਤੇ ਮਰਜ਼ੀ ਲਾ ਲਾ, ਸੁਪਰ ਸਪੀਡ ਤੇ ਲਾ ਲਾ ਬਾਈ, ਕਾਹੇ ਤੇ ਮਰਜ਼ੀ ਲਾ ਲਓ।
ਅੱਛਾ, ਕਿਸੇ ਤੇ ਮਰਜ਼ੀ ਦੱਬਿਆ ਫਿਰ ਅੱਖਾਂ ਮੀਚ ਕੇ, ਹਨਾ।
ਹਾਂ,
ਤੇ ਗੇਅਰ ਇੰਜਨ ਦਾ ਸੋਹਣਾ ਟਰੈਕਟਰ, ਵਧੀਆ।
ਮੈਂ ਨਾ ਇੰਜਨ ਗੇਅਰ ਦੀ ਗਾਰੰਟੀ ਬਾਈ, ਬੰਦਾ ਵਾਹ ਕੇ ਲੈਣੀ ਆਪਣੇ।
ਅੱਛਾ।
ਆਪਾਂ ਪਹਿਲਾਂ ਵੀ ਆਨੇ ਨੇ ਆਪਣੇ ਟਰੈਕਟਰ ਪੈਂਡ ਹੀ ਹੁੰਦੇ ਆ, ਬੰਦਾ ਵਾਹ ਵਾਲੇ ਤਸੱਲੀ ਕਰ ਲੈ ਜਿੰਨੀ ਮਰਜ਼ੀ ਹੈ।
ਹੂੰ ਹਾਂ, ਨਹੀਂ ਇਹ ਤਾਂ ਪਤਾ ਯਾਰ ਤੇਰੇ ਟਰੈਕਟਰ ਇੱਥੇ ਰਹਿ।
ਬਾਕੀ ਲੋਕਲ ਹੀ ਆਪਣੇ ਗਿੱਦੜਬਾਹੇ ਸ਼ਹਿਰ ਦਾ ਨੰਬਰ ਹੈ, ਫਸਟ ਪਾਰਟੀ ਦਾ।
ਅੱਛਾ, ਫਸਟ ਓਨਰ ਆ ਗਿਆ, ਹਨਾ।
ਹਾਂ,
ਹੂੰ ਤੇ ਡਿਮਾਂਡ ਹੈਗੀ ਹੈ ਪੰਜ ਲੱਖ ਅੜਤਾਲੀ।
ਪੰਜ ਲੱਖ ਤੇ ਅੜਤਾਲੀ ਹਜ਼ਾਰ
ਅੱਛਾ, ਤੇ ਫਿਰ ਕਿੱਥੋਂ ਤੱਕ ਹੋ ਜੂ ਅਮਰਜੀਤ ਇਹ?
ਇਹ ਦੇ ਦਾਂਗੇ ਬਾਈ, ਪੰਜ ਲੱਖ ਤੇ ਤੀਹ ਹਜ਼ਾਰ ਦਾ।
ਪੰਜ ਅਠਾਰਾਂ ਹਜ਼ਾਰ ਰੁਪਏ ਘਟਾਤਾ।
ਹਾਂ,
ਲਓ ਵੀ ਦੋਸਤੋ, ਅਠਾਰਾਂ ਹਜ਼ਾਰ ਰੁਪਏ ਘਟਾਤਾ। ਮਤਲਬ ਮੈਂ ਤੁਹਾਨੂੰ ਟਰੈਕਟਰ ਤੇ ਨਾ ਨਿਗਾਹ ਮਰਵਾਉਣਾ ਚਾਰੇ ਪਾਸੇ, ਹਨਾ। ਪੂਰਾ ਸੋਹਣਾ ਸਾਫ ਪਿਆ, ਰੀਜਨਲ ਪੇਂਟ ਪਿਆ ਸਾਰਾ, ਹਨਾ। ਤੇ ਬਾਕੀ ਝੋਟੇ ਗੇਅਰ ਵਾਲਾ ਹੈ। ਇਹਦਾ ਅਮਰਜੀਤ ਖਰਚਾ ਖੁਰਚਾ ਵੀ ਘੱਟ ਹੀ ਹੁੰਦਾ ਜਦੋਂ ਤੁਸੀਂ ਹਨਾ, ਤੂੰ ਦੱਸ ਕੇ ਹਟਿਆ ਹੋਣਾ ਨਾ।
ਡੀਜ਼ਲ ਖਰਚਾ ਬਹੁਤ ਘੱਟ ਆ ਬਾਕੀ ਟਰੈਕਟਰ ਤਕੜਾ ਬਹੁਤ ਆ ਬਾਈ, ਕਿਹੜੇ ਮਰਜ਼ੀ ਕੰਮ ਤੇ ਲਾ ਲੇ ਬੰਦਾ ਇਹਨੂੰ।
ਅੱਛਾ। ਹੂੰ ਅੱਛਾ, ਠੀਕ ਹੈ।
ਹਾਂ,
ਤੇ ਉਸ ਤੋਂ ਅੱਗੇ ਕਿਹੜਾ ਆ ਗਿਆ?
ਸੋਨਾਲੀਕਾ ਸੱਤ ਸੌ ਪੰਜਾਹ, ਇਹ ਵੀ Punjab number, first party, Bathinda number.
ਸੱਤ ਸੌ ਪੰਜਾਹ ਆ ਗਿਆ। ਅੱਛਾ, ਇਹ ਬਠਿੰਡਾ ਨੰਬਰ ਆ ਗਿਆ ਹੈ।
ਟਾਇਰ ਇਹਦੇ ਵੀ ਨਾਲ ਦੇ ਹੀ ਆ, ਨਾਲ।
ਨਾਲ ਦੀ ਚਾਰੇ ਨਾਲ ਦੇ ਵੇਟ ਹੈ। ਤੇ ਫਿਰ ਚੱਲਿਆ ਵੀ ਹਿਸਾਬ ਦਾ ਹੀ ਹੋਣਾ ਹੈ ਨਾ ਇਹ।
ਹਾਂ, ਟਰੈਕਟਰ ਖੁੱਲਿਆ ਖਾਲਿਆ ਨਹੀਂ ਬਾਈ, ਟਰੈਕਟਰ ਦੇ ਸ਼ੋਅ ਸ਼ਾ ਥੱਲੇ
ਹੂੰ ਸਾਰਾ ਸੀ ਹੱਥ ਮਰਾਨੇ ਆਪਾਂ ਚਾਰੇ ਪਾਸੇ ਹੋਣਾ। ਇਹ ਸਮਾਈ ਵਾਲੇ ਬੰਦੇ ਦੀਆਂ ਨਿਸ਼ਾਨੀਆਂ ਹੁੰਦੀਆਂ ਹਨਾ, ਜਿਹਨੇ ਟਰੈਕਟਰ ਸਾਂਭ ਕੇ ਰੱਖਿਆ ਹੋਵੇ। ਤੇ ਬਾਕੀ ਹੁੱਕ ਹੱਕ ਵੀ ਪੂਰੀ ਭਾਰੀ ਲੱਗੀ ਹੋਈ ਹੈ ਹਨਾ।
ਸਾਰਾ ਕੁਝ ਨਾਲ ਦਾ ਬਾਈ।
ਹੂੰ ਪੂਰੀ ਭਾਰੀ ਹੁੱਕ ਲੱਗੀ ਹੈ ਨਾ, ਟਾਪ ਲਿੰਕ ਵੀ ਨਾਲ ਦੀ ਆ ਗਈ।
ਜਿਵੇਂ ਕੰਪਨੀ ਜਿਹੜੀ ਚੀਜ਼ ਆਈ ਉਹ ਨਾਲ ਹੀ।
ਤੇ ਬਾਕੀ
ਟਰੈਕਟਰ ਖੁੱਲਿਆ ਖਾਲਿਆ ਕਿਤੇ ਇਧਰੋਂ ਵਿਖਾ ਦੋ ਦੂਜੇ ਪਾਸੇ।
ਦੂਜੇ ਪਾਸੇ ਵੀ ਆਪਾਂ ਦਿਖਾ ਦਿੰਦੇ ਹਾਂ ਨਾ। ਨੰਬਰ ਆ ਗਿਆ ਬਠਿੰਡਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਨਾ।
ਹਾਂ, ਫਸਟ ਪਾਰਟੀ, ਨਗਦ ਕੈਸ਼,
ਇਹ ਵੀ ਚੀਜ਼ ਵਧੀਆ ਹੈ ਨਾ। ਬਾਕੀ ਹੂੰ ਰਿਮਾਂ ਰੁਮਾਂ ਦਾ ਵੀ ਸਾਫ ਹੈ ਟਰੈਕਟਰ ਹਨਾ।
ਬਾਰਾਂ ਦੇ ਮਾਰ ਕੇ
ਹੂੰ ਬਾਰਾਂ ਦੇ ਮਾਰ ਕੇ ਆ ਗਏ ਹਨਾ। ਟਾਇਰ ਨਾਲ ਦੇ ਪਏ ਆ ਹਨਾ, ਨਾਲ ਦੇ ਟਾਇਰ ਪਏ ਆ ਹਨਾ।
ਨਾਲ।
ਤੇ ਕੀ ਡਿਮਾਂਡ ਹੈ ਅਮਰਜੀਤ ਇਹਦੀ?
ਇਹਦੀ ਡਿਮਾਂਡ ਹੈਗੀ ਬਾਈ ਜੀ ਆਪਣੀ
ਦੇਖ ਲੈ ਇੱਧਰ ਆ, ਕੋਈ ਨਹੀਂ।
ਤਿੰਨ ਲੱਖ ਤੇ ਸਤਾਸੀ ਹਜ਼ਾਰ।
ਤਿੰਨ ਲੱਖ ਸਤਾਸੀ ਹਜ਼ਾਰ ਰੁਪਈਆ। ਤੇ ਕਿੱਥੋਂ ਤੱਕ ਹੋ ਜਾਊਗਾ ਫਿਰ ਇਹ?
ਇਹ ਦੇ ਦਾਂਗੇ ਪਝੱਤਰ ਹਜ਼ਾਰ ਦਾ ਬਾਈ, ਤਿੰਨ ਲੱਖ।
ਤਿੰਨ ਲੱਖ ਪਝੱਤਰ ਹਜ਼ਾਰ ਦਾ ਹਨਾ। ਤੇ ਉਸ ਤੋਂ ਅੱਗੇ ਆ ਗਿਆ ਹਾਲੈਂਡ ਪਚਵੰਜਾ ਸੌ।
ਹਾਲੈਂਡ ਪਚਵੰਜਾ ਸੌ।
ਦੋ ਥ੍ਰੀ ਸਪੀਡ ਆ ਗਏ ਤੇਰੇ ਕੋਲੇ ਹਨਾ ਅੱਜ?
ਹਾਂ, ਇਹ ਥ੍ਰੀ ਸਪੀਡ ਵਾਲਾ ਬਾਈ।
ਹਾਂ, ਇਹ ਥ੍ਰੀ ਸਪੀਡ ਆ ਗਿਆ ਹਨਾ। ਇਹ ਕਿੰਨਾ ਮਾਡਲ ਹੈ? ਬਾਰਾਂ, ਗਿਆਰਾਂ, ਗਿਆਰਾਂ ਮਾਡਲ ਹੈ ਹਨਾ।
ਇਹ ਗਿਆਰਾਂ ਗਿਆਰਾਂ।
ਗਿਆਰਾਂ ਮਾਡਲ ਹੈ ਦੋਸਤੋ। ਫਾਈਬਰ ਹੁੱਡ ਹੈ ਤੇ ਵੱਡਾ ਮਿਊਜ਼ਿਕ ਸਿਸਟਮ ਹੈ ਤੇ ਟਾਇਰ ਚਾਰ ਹੀ ਚੰਗੇ ਹੈ।
ਬਾਕੀ ਡਬਲ ਡਿਸਟ੍ਰੀਬਿਊਟਰ ਵਾਲਾ ਇਹ।
ਡਬਲ ਡਿਸਟ੍ਰੀਬਿਊਟਰ ਆ ਗਿਆ ਨਾ, ਫੁੱਲ ਟੌਪ ਹੀ ਆ ਗਿਆ ਫਿਰ ਤਾਂ, ਫੁੱਲ ਟੌਪ ਆ ਗਿਆ ਨਾ।
ਫੁੱਲ ਟੌਪ ਹੀ ਹੈਗਾ, ਟਾਇਰ ਵੀ ਹੈਗੇ ਪਝੱਤਰ ਅੱਸੀ ਪੈਸੇ।
ਪਝੱਤਰ ਅੱਸੀ ਪੈਸੇ ਟਾਇਰ ਆ ਗਏ ਹਨਾ। ਬਾਕੀ ਟਰੈਕਟਰ ਇਹ ਵੀ ਸੋਹਣਾ ਯਾਰ ਹਨਾ, ਸਮੇਂ ਸਮੇਂ ਵਧੀਆ ਰੀਨਲ ਪਿਆ ਸਾਰਾ ਹਨਾ।
ਟਰੈਕਟਰ ਇਹ ਵੀ ਰੀਨ ਵਾਲਾ ਬਾਈ।
ਤੇ ਗੇਅਰ ਇੰਜਨ ਕੰਨੀ ਵੀ ਓਕੇ ਜਮਾ, ਜੇ ਮਰਜ਼ੀ ਵਾਲੇ ਅਗਲਾ ਜਿਵੇਂ ਮਰਜ਼ੀ ਤਸੱਲੀ ਕਰ ਲੇ ਹਨਾ, ਉਹ ਜ਼ਰੂਰੀ ਹੈ ਹਨਾ ਅਗਲੇ ਦੀ।
ਮੈਂ ਨਾ ਯਾਰ ਬੰਦਾ ਵਾਹ ਲੈ, ਤਸੱਲੀ ਜਿਵੇਂ ਮਰਜ਼ੀ ਕਰ ਲੈ, ਜਿਵੇਂ ਬੰਦੇ ਕੇ।
ਤੇ ਬਾਕੀ ਮਗਰਾੜਾ ਮਗਰੂੜਾ ਦਾ ਇਹ ਵੀ ਸਾਫ਼ ਪਿਆ ਯਾਰ ਪੂਰਾ ਹਨਾ। ਤਾਂ ਵੀ ਦੋਸਤੋ, ਆਪਾਂ ਨਾ ਚਾਰੇ ਪਾਸੇ ਨਿਗਾਹ ਮਰਾਉਂਦੇ ਤੁਹਾਨੂੰ ਹਨਾ। ਕਈ ਵਾਰੀ ਇਹ ਰਹਿ ਦਾ ਹੁੰਦਾ ਟਰੈਕਟਰ ਪਿੱਛੇ ਦਾ ਹਨਾ, ਪਿੱਛੋਂ ਵੀ ਦੇਖ ਲਓ ਤੁਸੀਂ, ਰਿਮਾਂ ਦਾ ਵੀ ਸਾਫ਼ ਹੈ, ਮਗਰਾੜਾਂ ਦਾ ਵੀ ਸਾਫ਼ ਹੈ, ਚਾਰੇ ਪਾਸੋਂ ਟਰੈਕਟਰ ਪੂਰਾ ਸਾਫ਼ ਹੈ ਨਾ। ਤੇ ਬਾਕੀ ਮਿਊਜ਼ਿਕ ਸਿਸਟਮ ਦਾ ਫਿਰ ਸਿਰੇ ਹੀ ਲੱਗਿਆ ਹੋਇਆ ਹਨਾ। ਬਾਕੀ ਆਹ ਚੀਜ਼ ਦੇਖ ਲਓ ਤੁਸੀਂ, ਇੰਨੀ ਇਹਨਾਂ ਟਾਈਮਾਂ 'ਚ ਆ ਕੇ ਟਰੈਕਟਰਾਂ ਦੇ ਬਾਰਾਂ ਤੇਰਾਂ ਮਾਡਲਾਂ ਦੇ, ਗਿਆਰਾਂ ਮਾਡਲਾਂ ਦੇ ਚੀਜ਼ਾਂ ਨਹੀਂ ਰਹਿੰਦੀਆਂ ਹੁੰਦੀਆਂ, ਟੁੱਟ ਜਾਂਦੀਆਂ ਹੁੰਦੀਆਂ ਹਨਾ। ਤੇ ਅਮਰਜੀਤ, ਕੀ ਡਿਮਾਂਡ ਹੈ ਬਾਈ ਇਹਦੀ?
ਡਿਮਾਂਡ ਬਾਈ ਇਹਦੀ ਹੈਗੀ ਚਾਰ ਲੱਖ ਤੇ ਪਝੱਤਰ ਹਜ਼ਾਰ ਜੀ।
ਚਾਰ ਲੱਖ ਪਝੱਤਰ ਹਜ਼ਾਰ ਰੁਪਿਆ। ਨੰਬਰ ਕਿੱਥੋਂ ਆ ਗਿਆ ਇਹ ਵੀ ਤੇਰਾ?
ਨੰਬਰ ਪੰਜਾਬ ਜੀ, ਫਸਟ ਪਾਰਟੀ ਨਾਲ ਕੈਸ਼।
ਨਹੀਂ, ਕਿਹੜੇ ਜ਼ਿਲ੍ਹੇ ਦਾ ਆ ਗਿਆ?
ਤੇ ਲੁਧਿਆਣੇ ਦਾ ਨੰਬਰ ਹੈ ਜੀ।
ਲੁਧਿਆਣੇ ਦਾ ਹਨਾ। ਫਸਟ ਪਾਰਟੀ ਹੈ, ਕੈਸ਼ ਦਾ ਹੈ, ਕੋਈ ਝੰਜਟ ਨਹੀਂ।
ਤੇ ਮੈਂ ਕਹੇ ਨਹੀਂ ਬਾਈ।
ਹਾਂ, ਤੇ ਫਿਰ ਇਹਦਾ ਕੀ ਕੁਛ ਹੋ ਜਾਊਗਾ ਬਾਈ?
ਇਹ ਦੇ ਦਾਂਗੇ ਬਾਈ ਚਾਰ ਲੱਖ ਤੇ ਸੱਠ ਹਜ਼ਾਰ ਦਾ ਜੀ।
ਚਾਰ ਲੱਖ ਸੱਠ ਹਜ਼ਾਰ। ਤਿੰਨ ਹੀ ਸੀ ਅੱਜ ਕਿ ਹੋਰ ਵੀ ਹੈ ਕੋਈ?
ਤਿੰਨ ਵੀ, ਇੱਕ ਟਰੈਕਟਰ ਦੋ ਘਰੇ ਹੈਗੇ, ਕੰਮ 'ਚ ਵਾਹਣ ਵੂਹਣ ਵਾਹੀ ਜਾਂਦੇ ਸੀਗੇ।
ਕਿਹੜੇ ਕਿਹੜੇ ਖੜੇ ਆ ਘਰੇ?
ਹਾਲੈਂਡ ਛੱਤੀ ਦੀ ਪਲੱਸ ਵਾਲਾ ਖੜਾ।
ਅੱਛਾ, ਕਿੰਨੇ ਮਾਡਲ ਆ ਉਹ?
ਉਹ ਗਿਆਰਾਂ ਮਾਡਲ ਆ ਬਾਈ, ਥ੍ਰੀ ਸਪੀਡ ਵਾਲਾ ਹੀ ਹੋਊਗਾ।
ਗਿਆਰਾਂ ਮਾਡਲ ਹੈ, ਥ੍ਰੀ ਸਪੀਡ ਆ ਗਿਆ ਉਹ ਵੀ ਹਨਾ।
ਹਾਂ, ਉਹ ਵੀ ਨੰਬਰ ਪੰਜਾਬ ਆ, ਟਰੈਕਟਰ ਸੋਹਣਾ।
ਅੱਛਾ, ਤੇ ਕੀ ਨਾਲ ਲੈਂਦੇ ਹੁੰਦੇ ਆ ਹੋਰ?
ਹਾਂ,
ਉਹ ਤੋਂ ਬਿਨਾ ਹੋਰ ਕਿਹੜਾ?
ਹੋਰ ਇੱਕ ਜੌਂਡੀਅਰ ਪੰਜਾਹ ਪੰਜਾਹ ਡੀ ਹੈ।
ਪੰਜਾਹ ਪੰਜਾਹ ਡੀ ਹੈ ਹਨਾ। ਤੇ ਲਾਸਟ ਤੇ ਅਮਰਜੀਤ, ਤੇਰਾ ਫੋਨ ਨੰਬਰ ਤੇ ਪਿੰਡ।
ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਇਕਹੱਤਰ ਬਾਈ ਜੀ ਨੱਬੇ ਛੇ ਨੜਿਨਵੇਂ।
ਅੱਛਾ, ਠੀਕ ਹੈ। ਤੇ ਪਿੰਡ ਦੋਦਾ, ਸ਼੍ਰੀ ਮੁਕਤਸਰ ਸਾਹਿਬ ਹਨਾ।
ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਕ ਵਾਰੀ ਬਾ ਫੋਨ ਕਰਕੇ ਆ ਜਾਓ, ਕਈ ਵਾਰ ਬੰਦਾ ਬਾਹਰ ਅੰਦਰ ਹੁੰਦਾ, ਸੌਖਾ ਹੋ ਜਾਂਦਾ।
ਹੂੰ, ਆਉਣਾ ਸੌਖਾ ਹੋ ਜਾਂਦਾ ਹਨਾ, ਸਹੀ ਗੱਲ ਹੈ।
ਹਾਂ।
ਲੈ ਵੀ ਦੋਸਤੋ, ਤਿੰਨੇ ਟਰੈਕਟਰ ਤੁਹਾਨੂੰ ਆਪਾਂ ਇਹਦੇ ਦਿਖਾਤੇ ਅਮਰਜੀਤ ਦੇ। ਸੱਠ ਪਚਵੰਜਾ ਆ ਗਿਆ ਤੇ ਪਚਵੰਜਾ ਸੌ ਹਾਲੈਂਡ ਤੇ ਸੋਨਾਲੀਕਾ ਆ ਗਿਆ ਆਰ ਐਕਸ ਸੱਤ ਸੌ ਪੰਜਾਹ ਹਨਾ। ਦੋ ਟਰੈਕਟਰ ਘਰੇ ਖੜੇ ਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫਾਲੋ ਕਰ ਦਿਓ। ਤੇ ਅਮਰਜੀਤ, ਧੰਨਵਾਦ।